ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਅਠੱਤਰ ਤੋਂ ਲੈ ਕੇ ਅੱਸੀ ਤੱਕ ਗੁਰਬਾਣੀ ਵਿਚਾਰ ਕਰਦੇ ਹਾਂ ਜੀ। ਪਹਿਲਾਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਬਾਣੀ ਹੈ, ਫਿਰ ਬਾਅਦ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ। ਦੋ ਸ਼ਬਦ ਨੇ ਜੀ। ਸ੍ਰੀ ਰਾਗ ਮਹੱਲਾ ਚੌਥਾ, ਘਰ ਦੂਜਾ ਸ਼ੰਤ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਇਆਣੀ ਪੇਈਅੜੇ, ਕਿਉ ਕਰ ਹਰ ਦਰਸ਼ਨ ਭਿਖੈ। ਹਰ ਹਰ ਆਪਣੀ ਕਿਰਪਾ ਕਰੇ, ਗੁਰਮੁਖ ਸਾਹੁਰੜੇ ਕਮ ਸਿੱਖੈ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਮੁੰਦ ਇਆਣੀ ਪੇਈਅੜੇ। ਹਾਂਜੀ, ਇਹ ਪਹਿਲਾਂ ਆਪਾਂ ਮੁੰਦ ਦਾ ਵੀ ਆਪਾਂ ਅਰਥ ਕਰ ਲਈਏ। ਹਾਂਜੀ, ਇੱਕ ਵਾਰ ਵੀਰ ਹਰਸਿਮਰਨ ਸਿੰਘ ਜੀ ਹੋਣਾਂ ਨੇ ਕੀਤੇ ਸੀ ਅਰਥ। ਜਿਸ ਤਰ੍ਹਾਂ ਆਪਾਂ ਤਾਂ ਆਮ ਬੋਲੀ ਦੇ ਵਿੱਚ ਜੀਵ ਇਸਤਰੀ ਕਹਿ ਲੈਂਦੇ ਹਾਂ ਨਾ, ਪਰ ਜਿਸ ਤਰ੍ਹਾਂ ਵੀਰ ਜੀ ਕਾਫੀ ਡੂੰਘਾਈ ਦੇ ਨਾਲ ਗੁਰਬਾਣੀ ਦੇ ਅਰਥ ਕਰਦੇ ਨੇ, ਤੇ ਮੁੰਦ ਦਾ ਉਹਨਾਂ ਨੇ ਅਰਥ ਕੀਤਾ ਸੀ ਕਿ ਜਗਿਆਸੂ। ਜਿਸ ਤਰ੍ਹਾਂ ਆਪਾਂ ਮਤਲਬ ਆਮ ਦੁਨੀਆ ਦੇ ਵਿੱਚ ਕਹਿ ਦਈਏ, ਮਤਲਬ ਕੁਆਰੀ ਕੰਨਿਆ ਜਿਹਦਾ ਅਜੇ ਵਿਆਹ ਨਹੀਂ ਹੋਇਆ, ਪਰ ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਜਿਸ ਹਿਸਾਬ ਨਾਲ ਹੁਣ ਇੱਥੇ ਆਪਾਂ ਨੂੰ ਸਮਝਾ ਰਹੇ ਨੇ, ਕਿਉਂਕਿ ਦੁਨੀਆਵੀ ਸਾਰੀਆਂ ਉਦਾਹਰਨਾਂ ਦੇ ਕੇ ਸਮਝਾਉਂਦੇ ਨੇ ਗੁਰੂ ਸਾਹਿਬਾਨ, ਤੇ ਫਿਰ ਮੁੰਦ ਉਹਨਾਂ ਨੇ ਉਸ ਨਵੇਂ ਜਗਿਆਸੂ ਲਈ ਵਰਤਿਆ ਜਿਹਨੂੰ ਪਰਮਾਤਮਾ ਨੂੰ ਮਿਲਣ ਦੀ ਇੱਛਾ ਹੈ। ਇੱਕ ਮੁੰਦ ਵਰਤਿਆ ਗਿਆ ਗੁਰਬਾਣੀ 'ਚ, ਇੱਕ ਦੁਹਾਗਣੀ, ਇੱਕ ਸੁਹਾਗਣੀ। ਮੁੰਦ ਹੋ ਗਿਆ ਜਗਿਆਸੂ ਜਿਹਨੂੰ ਪਰਮਾਤਮਾ ਨੂੰ ਮਿਲਣ ਦੀ ਇੱਛਾ, ਸੁਹਾਗਣੀ ਜਿਹਨੇ ਪਰਮਾਤਮਾ ਨੂੰ ਪਾ ਲਿਆ, ਦੁਹਾਗਣੀ ਜੋ ਪਰਮਾਤਮਾ ਨੂੰ ਪਾਉਣ ਦੀ ਇੱਛਾ ਹੀ ਨਹੀਂ ਰੱਖਦੇ, ਮਨਮੁਖ। ਹਾਂਜੀ, ਇੱਥੇ ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਉਹ ਮਤਲਬ ਜਗਿਆਸੂ ਜੀਵ ਇਸਤਰੀ ਜੋ ਮਤਲਬ ਅਜੇ ਉਹ ਕੰਮ ਨਹੀਂ ਕਰ ਰਹੀ ਹੈਗੀ ਜੋ ਉਹਨੂੰ ਸਹਾਈ ਹੋਣਗੇ ਪਰਮਾਤਮਾ ਨੂੰ ਮਿਲਣ ਦੇ ਲਈ। ਕਹਿੰਦੇ ਵੀ ਉਹ ਅਣਜਾਣ ਪੁਣੇ ਦੇ ਵਿੱਚ ਹੈ। ਪੇਈਅੜੇ ਕਹਿ ਲੈਂਦੇ ਨੇ ਇਸ ਲੋਕ ਨੂੰ, ਸਹੁਰੜੇ ਕਹਿੰਦੇ ਨੇ ਪਰਲੋਕ ਨੂੰ। ਤੇ ਕਹਿੰਦੇ ਵੀ ਇੱਥੇ ਸੰਸਾਰ ਵਿੱਚ ਰਹਿੰਦੀ ਅਣਜਾਣ ਹੈਗੀ ਆ, ਵੀ ਉਹਨੂੰ ਅਜੇ ਉਹ ਕੰਮ ਨਹੀਂ ਪਤਾ ਹੈਗੇ ਕਰਨੇ ਵੀ ਜਿਨ੍ਹਾਂ ਦੇ ਕਾਰਨ ਜੋ ਕਰਕੇ ਉਹ ਪਰਮਾਤਮਾ ਦਾ ਦੀਦਾਰ ਕਰ ਲਵੇ, ਪਰਮਾਤਮਾ ਦਾ ਮਿਲਾਪ ਹਾਸਲ ਕਰ ਲਏ। ਫਿਰ ਕਹਿੰਦੇ ਜਦੋਂ ਪਰਮਾਤਮਾ ਆਪਣੀ ਕਿਰਪਾ ਕਰਦੇ ਨੇ, ਫਿਰ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਉਹ ਜੀਵ ਇਸਤਰੀ ਉਹ ਕੰਮ ਸਿੱਖਦੀ ਆ ਜਿਹੜੇ ਉਹਦੇ ਸਹੁਰੇ ਜਾ ਕੇ ਕੰਮ ਆਉਣੇ ਨੇ। ਸਾਰੀਆਂ ਜਿਵੇਂ ਦੁਨਿਆਵੀ ਉਦਾਹਰਨਾਂ ਦੇ ਕੇ ਆਪਾਂ ਨੂੰ ਸਮਝਾਉਂਦੇ ਨੇ। ਫਿਰ ਸਹੁਰੇ ਕਿਹੜੇ? ਪਰਲੋਕ। ਫਿਰ ਕਹਿੰਦੇ ਉਹ ਕੰਮ ਸਿੱਖਦੀ ਆ, ਉਹ ਉਹ ਕੰਮ ਕਿ ਪਰਮਾਤਮਾ ਦੇ ਨਾਮ ਦਾ ਸਿਮਰਨ, ਜੋ ਉਹਦੇ ਲਈ ਅੱਗੇ ਸਹਾਈ ਹੋਣਾ।
ਸਾਹੁਰੜੇ ਕੰਮ ਸਿੱਖੈ ਗੁਰਮੁਖ, ਹਰ ਹਰ ਸਦਾ ਧਿਆਏ। ਸਹੀਆਂ ਵਿੱਚ ਫਿਰੈ ਸੁਹੇਲੀ, ਹਰ ਦਰਗਹਿ ਬਹਾ ਲੁਡਾਏ। ਫਿਰ ਕਹਿੰਦੇ ਉਹ ਜੀਵ ਇਸਤਰੀ ਉਹ ਕੰਮ ਸਿੱਖਦੀ ਆ ਗੁਰੂ ਦੇ ਸਨਮੁਖ ਹੋ ਕੇ ਜਿਹੜੇ ਉਹਦੇ ਸਹੁਰੇ ਘਰ ਕੰਮ ਆਉਣੇ ਨੇ। ਫਿਰ ਕੀ ਕਰਦੀ ਆ? ਪਰਮਾਤਮਾ ਦਾ ਨਾਂ ਧਿਆਉਂਦੀ ਆ, ਤੇ ਪਰਮਾਤਮਾ ਦਾ ਨਾਂ ਧਿਆਉਣ ਦੇ ਨਾਲ ਫਿਰ ਕੀ ਆ, ਆਪਣੀਆਂ ਸਤਸੰਗੀ ਸਹੇਲੀਆਂ ਦੇ ਵਿੱਚ ਕਹਿੰਦੇ ਫਿਰ ਪੂਰੀ ਕਹਿੰਦੇ ਸੁੱਖਾਂ ਦੇ ਨਾਲ ਫਿਰਦੀ ਆ, ਤੇ ਉਹਨੂੰ ਫਿਰ ਕਹਿੰਦੇ ਮਤਲਬ ਕੋਈ ਚਿੰਤਾ ਨਹੀਂ ਹੁੰਦੀ, ਤੇ ਦਰਗਾਹ ਦੇ ਵਿੱਚ ਜਾ ਕੇ ਵੀ ਬੜੀ ਸੁੱਖ, ਬੜੀ ਸੁਖਾਲੀ, ਮਤਲਬ ਬੜੀ ਮਸਤ ਰਹਿੰਦੀ ਆ, ਕਿਉਂਕਿ ਸਾਰੇ ਕੰਮ ਜਿਹੜੇ ਚੰਗੇ ਨਾਲ ਪੱਲੇ ਬੰਨੇ ਹੋਏ ਨੇ, ਫਿਰ ਦੁੱਖ ਤਾਂ ਕਿਸੇ ਚੀਜ਼ ਦਾ ਹੈ ਨਹੀਂ, ਚਿੰਤਾ ਹੈ ਨਹੀਂ। ਉਹ ਕੰਮ ਕਿਹੜੇ ਨੇ? ਉਹ ਪਰਮਾਤਮਾ ਦਾ ਨਾਮ ਸਿਮਰਨ ਪੱਲੇ ਬੰਨਿਆ ਹੋਇਆ। ਲੇਖਾ ਧਰਮ ਰਾਏ ਕੀ ਬਾਕੀ, ਜਪ ਹਰ ਹਰ ਨਾਮ ਕਿਰਖੈ। ਕਹਿੰਦੇ ਵੀ ਜਿਸ ਤਰ੍ਹਾਂ ਜੀਵ ਹੁੰਦਾ, ਜੀਵ ਦੇ ਜਿਹੜੇ ਲੇਖ ਲਿਖੇ ਹੁੰਦੇ ਨੇ ਉਹ ਪਰਮਾਤਮਾ ਵੱਲੋਂ ਉਹਦੇ ਪੂਰਬਲੇ ਸੰਸਕਾਰਾਂ ਕਰਮਾਂ ਦੇ ਹਿਸਾਬ ਨਾਲ ਲੇਖ ਲਿਖੇ ਹੁੰਦੇ ਨੇ, ਵੀ ਜਿਵੇਂ ਦੇ ਕੰਮ ਪਿੱਛੇ ਜੀਵ ਕਰਦਾ ਆਇਆ ਪਿਛਲੇ ਜਨਮਾਂ 'ਚ, ਇੱਕ ਜਨਮ ਨਹੀਂ ਪਤਾ ਨਹੀਂ ਕਿੰਨੇ ਜਨਮਾਂ ਤੋਂ ਕਰਦਾ, ਉਹ ਸਾਰੇ ਸੰਸਕਾਰ ਲਿਖੇ ਹੋਏ ਨੇ। ਫਿਰ ਕਹਿੰਦੇ ਵੀ ਜਿੱਦਾਂ ਇੱਥੇ ਜਦੋਂ ਜੀਵ ਚੰਗੇ ਕਰਮ ਵੀ ਕਰਦਾ, ਪਰ ਸਿਰਫ ਇੱਕ ਜੀਵਨ ਦੇ ਚੰਗੇ ਕਰਮ ਕਰਕੇ ਛੁਟਕਾਰਾ ਨਹੀਂ ਹੁੰਦਾ, ਕਿਉਂਕਿ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਜਨਮਾਂ ਦੇ ਜਿਹੜੇ ਮਾੜੇ ਕਰ ਸਾਡੇ ਜਿਹੜੇ ਸੰਸਕਾਰ ਲਿਖੇ ਹੋਏ ਨੇ। ਫਿਰ ਉਹਦੇ ਲਈ ਕੀ ਹੁੰਦਾ? ਉਹਦੇ ਲਈ ਉਹਦਾ ਨਾਮ ਸਿਮਰਦੇ ਹਾਂ ਜਦੋਂ ਆਪਾਂ, ਫਿਰ ਉਹ ਪੁਰਾਣੇ ਸਾਰੇ ਸੰਸਕਾਰ ਮਿਟਣੇ ਸ਼ੁਰੂ ਹੋ ਜਾਂਦੇ ਨੇ। ਸਿਰਫ ਇੱਕ ਐਸ ਜੀਵਨ ਦੇ ਚੰਗੇ ਕਰਮਾਂ ਨਾਲ ਨਹੀਂ, ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਫਿਰ ਜੋ ਧਰਮ ਰਾਏ ਦੀ ਬਾਕੀ ਹੁੰਦੀ ਹੈ, ਬਾਕੀ ਦੇ ਜਿਹੜੇ ਜਨਮਾਂ ਦੇ ਪੁਰਾਣੇ ਸੰਸਕਾਰਾਂ ਦੇ ਹਿਸਾਬ ਨਾਲ ਮਾੜੇ ਕਰਮ ਲਿਖੇ ਹੋਏ ਨੇ, ਉਹ ਸਾਰੇ ਫਿਰ ਪਰਮਾਤਮਾ ਦਾ ਨਾਮ ਧਨ ਦੇ ਨਾਲ ਉਹ ਸਾਰੀ ਬਾਕੀ ਕੱਟੀ ਜਾਂਦੀ ਹੈ, ਲੇਖਾ ਕੱਟਿਆ ਜਾਂਦਾ ਧਰਮ ਰਾਏ ਵੱਲੋਂ ਲਿਖਿਆ। ਮੁੰਦ ਇਆਣੀ ਪੇਈਅੜੇ, ਗੁਰਮੁਖ ਹਰ ਦਰਸ਼ਨ ਦਿਖੈ। ਫਿਰ ਕਹਿੰਦੇ ਜਿਹੜੀ ਜੀਵ ਇਸਤਰੀ ਹੈਗੀ ਆ ਅਣਜਾਣ ਆ, ਪਰ ਜਦੋਂ ਉਹ ਗੁਰੂ ਦੇ ਸ਼ਰਨ ਪੈਂਦੀ ਆ ਫਿਰ ਉਹ ਪਰਮਾਤਮਾ ਦਾ ਦਰਸ਼ਨ ਕਰ ਲੈਂਦੀ ਆ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ। ਫਿਰ ਕਹਿੰਦੇ ਉਸ ਜੀਵ ਇਸਤਰੀ ਦਾ ਗੁਰੂ ਦੇ ਸਨਮੁਖ ਰਹਿ ਕੇ ਪ- ਪਤੀ ਪਰਮੇਸ਼ਰ ਦੇ ਨਾਲ ਵਿਆਹ ਹੋ ਗਿਆ, ਉਹਨੇ ਪਰਮਾਤਮਾ ਨੂੰ ਪਾ ਲਿਆ। ਗੁਰੂ ਦੀ ਸ਼ਰਨ ਆਉਣ ਦੇ ਨਾਲ ਉਸ ਜੀਵ ਇਸਤਰੀ ਦਾ ਅਗਿਆਨਤਾ ਦਾ ਅੰਧੇਰਾ ਕੱਟਿਆ ਗਿਆ, ਉਹਦੇ ਅੰਦਰ ਗਿਆਨ ਦਾ ਇੰਨਾ ਮਤਲਬ ਪ੍ਰਕਾਸ਼ ਹੋ ਗਿਆ ਕਿ ਉਹਨੇ ਉਹਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ।
ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ। ਫਿਰ ਕਹਿੰਦੇ ਜਿਹੜੇ ਗੁਰੂ ਦੇ ਗਿਆਨ ਦਾ ਦੀਪਕ ਬਲਿਆ ਉਹਦੇ ਅੰਦਰ ਜੀਵ ਇਸਤਰੀ ਦੇ, ਤੇ ਅੰਦਰੋਂ ਸਾਰਾ ਅਗਿਆਨਤਾ ਦਾ ਹਨੇਰਾ ਕੱਟ ਹੋ ਗਿਆ। ਉਸ ਦੀਪਕ ਦੀ ਰੋਸ਼ਨੀ ਦੇ ਵਿੱਚ ਅੰਦਰ ਜੋ ਪਿਆ ਸੀ ਪਰਮਾਤਮਾ ਦੇ ਨਾਮ ਦਾ ਰਤਨ, ਫਿਰ ਉਹਨੂੰ ਉਸ ਚਾਨਣ ਦੇ ਵਿੱਚ ਉਹ ਰਤਨ ਲੱਭ ਗਿਆ ਪਰਮਾਤਮਾ ਦੇ ਨਾਮ ਦਾ। ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੈ ਗੁਰਮਤਿ ਖਾਧਾ। ਉਸ ਜੀਵ ਇਸਤਰੀ ਦਾ ਕਹਿੰਦੇ ਹਉਮੈ ਦਾ ਰੋਗ ਦੂਰ ਹੋ ਗਿਆ, ਉਹਦਾ ਮਾਇਆ ਦਾ ਦੁੱਖ ਖਤਮ ਹੋ ਗਿਆ। ਫਿਰ ਕਹਿੰਦੇ ਜਿਹੜਾ ਅੰਦਰ ਉਹਦੇ ਆਪ ਆਪੇ ਦੇ ਵਿੱਚ ਉਹਨੂੰ ਆਪੇ ਦਾ ਪਤਾ ਲੱਗਿਆ ਨਾ, ਅੰਦਰ ਵਾਲੇ ਆਪੇ ਦਾ, ਪਰਮਾਤਮਾ ਦੇ ਅੰਦਰ ਨਾਮ ਪਦਾਰਥ ਦਾ, ਉਹਦੇ ਨਾਲ ਉਹਦਾ ਆਪਾ ਭਾਵ ਹੰਕਾਰ ਖਤਮ ਹੋ ਗਿਆ। ਉਹ ਜਿਹੜੀ ਗੁਰੂ ਦੀ ਮੱਤ ਸੀ ਉਹਨੇ ਸਾਰਾ ਹੰਕਾਰ ਖਤਮ ਕਰ ਦਿੱਤਾ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੈ ਨਾ ਜਾਇਆ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਹਾਂਜੀ, ਉਸ ਜੀਵ ਇਸਤਰੀ ਨੇ ਗੁਰੂ ਦੇ ਸਨਮੁਖ ਹੋ ਕੇ ਉਹ ਮਤਲਬ ਵਰ ਪਾ ਲਿਆ ਅਕਾਲ ਪੁਰਖ, ਜੋ ਨਾ ਕਦੇ ਮਰਦਾ ਨਾ ਕਦੇ ਜੰਮਦਾ, ਉਹ ਮਰ ਜੰਮਣ ਮਰਨ ਤੋਂ ਬਾਹਰ ਆ, ਅਕਾਲ ਕਾਲ ਤੋਂ ਰਹਿਤ ਆ, ਵੀ ਇਹ ਮਤਲਬ ਉਹ ਵਰ ਪਾ ਲਿਆ ਜਿਹਨੇ ਸਦਾ ਹੀ ਰਹਿਣਾ। ਹਰ ਸੱਤ ਸੱਤੇ ਮੇਰੇ ਬਾਬੁਲਾ, ਹਰ ਜਨ ਮਿਲ ਜੰਝ ਸੁਹੰਦੀ। ਪੇਵਕੜੇ ਹਰ ਜਪ ਸੁਹੇਲੀ, ਵਿੱਚ ਸਾਹੁਰੜੇ ਖਰੀ ਸੁਹੰਦੀ। ਤੇ ਕਹਿੰਦੀ ਜੀਵ ਇਸਤਰੀ ਵੀ ਹੇ ਮੇਰੇ ਬਾਬੁਲ, ਜੇ ਜਿਹੜਾ ਇਹ ਮੈਨੂੰ ਵਰ ਮਿਲਿਆ ਇਹ ਸਦਾ ਸੱਚ ਆ, ਸਦਾ ਸੱਚ ਆ, ਇਹਨੇ ਹਮੇਸ਼ਾ ਰਹਿਣਾ। ਤੇ ਹਰੀ ਦੇ ਜਿਹੜੇ ਜਨ ਨੇ, ਭਗਤ ਜਨ ਨੇ, ਉਹਨਾਂ ਦੇ ਨਾਲ ਮਿਲ ਕੇ ਕਹਿੰਦੇ ਵੀ ਜਿਹੜੀ ਇਹ ਲਾੜੇ ਦੀ, ਪਤੀ ਪਰਮੇਸ਼ਰ ਲਾੜੇ ਦੀ ਜਿਹੜੀ ਜੰਝ ਆ, ਇਹ ਸੋਹਣੀ ਲੱਗਦੀ ਆ। ਤੇ ਪੇ ਜਿਹੜਾ ਪੇੜਾ ਘਰ ਆ, ਇਹ ਲੋਕ ਆ, ਇਹਦੇ ਵਿੱਚ ਉਹ ਜੀਵ ਇਸਤਰੀ ਪਰਮਾਤਮਾ ਦਾ ਨਾਮ ਜਪ ਕੇ ਹਮੇਸ਼ਾ ਸੁਖੀ ਰਹਿੰਦੀ ਆ ਤੇ ਇਸ ਨਾਮ ਜਪਣ ਦੇ ਨਾਲ ਪਰਲੋਕ ਦੇ ਵਿੱਚ ਫਿਰ ਉਹਦੀ ਸੋਭਾ ਬਣਦੀ ਆ। ਸਾਹੁਰੜੇ ਵਿੱਚ ਖਰੀ ਸੁਹੰਦੀ, ਜਿਨ ਪੇਵਕੜੇ ਨਾਮ ਸਮਾਲਿਆ। ਸਭ ਸਫਲਿਓ ਜਨਮ ਤਿਨਾਂ ਦਾ, ਗੁਰਮੁਖ ਜਿਨਾ ਮਨ ਜਿਨ ਪਾਸਾ ਢਾਲਿਆ। ਹਾਂਜੀ, ਕਹਿੰਦੇ ਸਹੁਰੜੇ ਘਰ ਵਿੱਚ ਉਸ ਪਰਲੋਕ ਦੇ ਵਿੱਚ ਉਹ ਜੀਵ ਇਸਤਰੀ ਸ਼ੋਭਾ ਨੂੰ ਮਿਲਦੀ ਆ ਤੇ ਸੋਹਣੀ ਲੱਗਦੀ ਆ, ਜਿਹਨੇ ਇਸ ਲੋਕ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਜਪਿਆ ਹੈਗਾ, ਆਪਣੇ ਹਿਰਦੇ ਵਿੱਚ ਸੰਭਾਲਿਆ ਹੈਗਾ। ਉਸ ਜੀਵ ਇਸਤਰੀ ਦਾ ਇਹ ਮਨੁੱਖਾ ਜਨਮ ਸਫਲ ਹੋ ਗਿਆ ਜਿਸ ਨੇ ਗੁਰੂ ਦੇ ਸਨਮੁਖ ਹੋ ਕੇ ਆਪਣੇ ਇਸ ਮਨੁੱਖਾ ਜੀਵਨ ਨੂੰ ਜਿੱਤ ਲਿਆ, ਇਸ ਜੀਵਨ ਦੇ ਵਿੱਚ ਮੁਕਤੀ ਪਾ ਲਈ, ਇਸ ਜੀਵਨ ਨੂੰ ਵਿਅਰਥ ਨਹੀਂ ਜਾਣ ਦਿੱਤਾ, ਇਸ ਜੀਵਨ ਦੀ ਚੌਪੜ ਨੂੰ ਜਿੱਤ ਲਿਆ।
ਹਰ ਸੰਤ ਜਨਾ ਮਿਲ ਕਾਰਜ ਸੋਹਿਆ, ਵਰ ਪਾਇਆ ਪੁਰਖ ਅਨੰਦੀ। ਫਿਰ ਕਹਿੰਦੇ ਜਿਹੜੇ ਹਰੀ ਦੇ ਜਨ ਨੇ, ਹਰੀ ਦੇ ਸੰਤ ਨੇ, ਹਰੀ ਦੇ ਭਗਤ ਨੇ, ਉਹਨਾਂ ਦੇ ਵਿੱਚ ਜੀਵ ਨੇ ਮਿਲ ਕੇ ਭਗਤੀ ਕੀਤੀ ਤੇ ਉਹ ਹਰੀ ਹਰੀ ਰੂਪੀ ਵਰ ਪਾ ਲਿਆ, ਉਹ ਹਰੀ ਜੋ ਹਮੇਸ਼ਾ ਆਨੰਦ ਦਾ ਸੋਮਾ। ਹਰ ਸਤ ਸਤ ਮੇਰੇ ਬਾਬੁਲਾ, ਹਰ ਜਨ ਮਿਲ ਜੰਝ ਸੁਹੰਦੀ। ਕਹਿੰਦੇ ਉਹ ਵਰ ਜੋ ਹਮੇਸ਼ਾ ਸੱਤ ਹੈ, ਸਦਾ ਰਹਿਣ ਵਾਲਾ ਮੇਰੇ ਬਾਬੁਲ, ਉਹਨੂੰ ਮਿਲ ਕੇ ਕਹਿੰਦੇ ਭਗਤਾਂ ਦੇ ਵਿੱਚ ਜੀਵਾਂ ਦੀ ਸੋਭਾ ਹੁੰਦੀ ਆ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ। ਕਹਿੰਦੇ ਜੀਵ ਇਸਤਰੀ ਕਹਿੰਦੀ ਮੇਰੇ ਬਾਬੁਲ ਮੈਨੂੰ ਕਹਿੰਦੇ ਉਸ ਪਰਮਾਤਮਾ ਦਾ ਨਾਮ ਦਾਜ ਵੱਲੋਂ ਦੇ, ਦਾਜ ਜਿੱਦਾਂ ਦੁਨਿਆਵੀ ਦਾਜ ਨਹੀਂ, ਮੈਨੂੰ ਪਰਮਾਤਮਾ ਦਾ ਨਾਮ ਦਾਜ ਵਿੱਚ ਦੇ। ਹਰ ਕੱਪੜੋ ਹਰ ਸੋਭਾ ਦੇਵੋ, ਜਿਤ ਸਵਰੈ ਮੇਰਾ ਕਾਜੋ। ਕਹਿੰਦੇ ਹਰੀ ਦਾ ਨਾਮ ਹੀ ਮੇਰੇ ਕੱਪੜੇ ਹੋਣ, ਹਰੀ ਦਾ ਨਾਮ ਹੀ ਮੇਰੀ ਸ਼ੋਭਾ ਹੋਵੇ, ਵੀ ਜੀ ਹਰੀ ਦੇ ਨਾਮ ਮਿਲਦੇ ਮਿਲਣ ਦੇ ਨਾਲ ਮੇਰੀ ਜ਼ਿੰਦਗੀ ਦੇ ਸਾਰੇ ਕਾਰਜ ਸੁਆਰਥੇ ਹੋ ਜਾਣ। ਸਭ ਤੋਂ ਵੱਡਾ ਕਾਰਜ ਤੇ ਇਹੀ ਹੈ, ਜਦੋਂ ਹਰੀ ਦਾ ਨਾਮ ਮਿਲ ਗਿਆ ਤਾਂ ਇਹ ਜਿਹੜਾ ਮਨੁੱਖਾ ਜੀਵਨ ਹੈ ਇਹ ਸਫਲਾ ਹੋ ਜਾਣਾ, ਜੋ ਸਭ ਤੋਂ ਵੱਡਾ ਕਾਰਜ ਆ, ਜੋ ਰਾਸ ਹੋ ਜਾਣਾ। ਹਰ ਹਰ ਭਗਤੀ ਕਾਜ ਸੁਹੇਲਾ, ਗੁਰ ਸਤਿਗੁਰ ਦਾਨ ਦਵਾਇਆ। ਕਹਿੰਦੇ ਜਿਹੜੇ ਹਰੀ ਦੀ ਭਗਤੀ ਕਰਨ ਵਾਲਾ ਕੰਮ ਆ, ਇਹ ਸਭ ਤੋਂ ਸੁਹੇਲਾ ਕੰਮ ਆ, ਸਭ ਤੋਂ ਚੰਗਾ ਕੰਮ ਆ, ਤੇ ਗੁਰੂ ਸਤਿਗੁਰ ਨੇ ਕਹਿੰਦੇ ਮੈਨੂੰ ਇਹ ਦਾਨ ਵਿੱਚ ਦਵਾ ਦਿੱਤਾ ਪਰਮਾਤਮਾ ਦਾ ਨਾਮ। ਖੰਡ ਵਰਭੰਡ ਹਰ ਸੋਭਾ ਹੋਈ, ਇਹ ਦਾਨ ਨਾ ਰਲੈ ਰਲਾਇਆ। ਫਿਰ ਕਹਿੰਦੇ ਜਿਹਨੂੰ ਇਹ ਪਰਮਾਤਮਾ ਦਾ ਨਾਮ ਮਿਲ ਜਾਂਦਾ, ਕਹਿੰਦੇ ਇਹ ਜਿਹੜਾ ਦਾਨ ਮਿਲਦਾ ਇਹਦੇ ਨਾਲ ਫਿਰ ਉਸ ਜੀਵ ਇਸਤ ਦੀ ਖੰਡਾਂ ਬ੍ਰਹਮੰਡਾਂ ਦੇ ਵਿੱਚ ਸੋਭਾ ਹੁੰਦੀ ਆ, ਤੇ ਇਸ ਤਰ੍ਹਾਂ ਦਾ ਦਾਨ ਕਿਸੇ ਹੋਰ ਚੀਜ਼ ਦੇ ਵਿੱਚ ਰਲਾਇਆ ਨਹੀਂ ਰਲਦਾ। ਮਤਲਬ ਇਹ ਸਭ ਤੋਂ ਉੱਪਰ ਆ, ਸਭ ਤੋਂ ਉੱਪਰ ਨਾਮ ਦਾਨ ਆ। ਹੋਰ ਮਨਮੁਖ ਦਾਜ ਜੇ ਰੱਖ ਦਿਖਾਲੈ, ਸੋ ਕੂੜ ਅਹੰਕਾਰ ਕੱਚ ਪਾਜੋ। ਬਾਕੀ ਹੋਰ ਕਹਿੰਦੇ ਜੋ ਦੁਨਿਆਵੀ ਦਾਜ ਰੱਖ ਕੇ ਦਿਖਾਉਣ ਵਾਲੇ ਕਹਿੰਦੇ ਸਾਰੇ ਪਾਜ ਨੇ, ਉਹ ਤਾਂ ਸਭ ਝੂਠ ਆ, ਅਹੰਕਾਰ ਹੈ। ਸਭ ਤੋਂ ਵੱਡਾ ਜਿਹੜਾ ਦਾਜ ਆ ਉਹ ਨਾਮ ਦਾ ਦਾਜ ਆ, ਪਰਮਾਤਮਾ ਦੇ ਨਾਮ ਦਾ। ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ।
ਹਰ ਰਾਮ ਰਾਮ ਮੇਰੇ ਬਾਬੁਲਾ, ਪਿਰ ਮਿਲ ਧਨ ਵੇਲ ਵਧੰਦੀ। ਹਰ ਜੁਗੋ ਜੁਗ ਹਰ ਜੁਗੋ ਜੁਗੋ ਜੁਗ ਜੁਗੋ ਜੁਗੋ ਸਦ ਪੀੜੀ ਗੁਰੂ ਚਲੰਦੀ। ਫਿਰ ਕਹਿੰਦੇ ਮੇਰੇ ਬਾਬੁਲਾ, ਉਹ ਪਰਮਾਤਮਾ ਦਾ ਨਾਮ ਜਪ ਕੇ ਜਦੋਂ ਪਰਮਾ ਜੀਵ ਇਸਤਰੀ ਦਾ ਪਰਮਾਤਮਾ ਦੇ ਨਾਲ ਮੇਲ ਹੁੰਦਾ, ਤਾਂ ਫਿਰ ਉਹਦੀ ਇਹ ਵੇਲ ਹੋਰ ਵੱਧਦੀ ਜਾਂਦੀ ਹੈ, ਨਾਮ ਧਨ ਦੀ ਵੇਲ। ਕਹਿੰਦੇ ਜੁੱਗਾਂ ਜੁੱਗਾਂ ਦੇ ਵਿੱਚ, ਹਰ ਇੱਕ ਯੁੱਗ ਦੇ ਵਿੱਚ, ਕਹਿੰਦੇ ਜਿਸ ਤਰ੍ਹਾਂ ਪਹਿਲਾਂ ਗੁਰੂ ਤੋਂ ਸਿੱਖ ਬਣਦੇ ਨੇ, ਫਿਰ ਜਿਹੜੇ ਸਿੱਖ ਨੇ ਉਹ ਨਾਮ ਜਪ ਨਾਮ ਜਪਦੇ ਨੇ, ਫਿਰ ਇਸ ਤਰ੍ਹਾਂ ਗੁਰੂ ਦੀ ਪੀੜ੍ਹੀ ਚੱਲਦੀ ਜਾਂਦੀ ਆ। ਨਾਮ ਜਪ ਜਪ ਕੇ ਗੁਰੂ ਦੀ ਪਦਵੀ ਤੱਕ ਪਹੁੰਚਦੇ ਨੇ। ਜੁਗ ਜੁਗ ਪੀੜੀ ਚੱਲੈ ਸਤਿਗੁਰ ਕੀ, ਜਿਨੀ ਗੁਰਮੁਖ ਨਾਮ ਧਿਆਇਆ। ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਰਹਿ ਕੇ ਨਾਮ ਧਿਆਇਆ ਉਸ ਪਰਮਾਤਮਾ ਦਾ, ਇਸ ਤਰ੍ਹਾਂ ਕਹਿੰਦੇ ਉਹਨਾਂ ਗੁਰੂਆਂ ਦੀ, ਸਤਿਗੁਰ ਦੀ ਅੱਗੇ ਤੋਂ ਅੱਗੇ ਪੀੜ੍ਹੀ ਚੱਲਦੀ ਆਈ ਆ। ਹਰ ਪੁਰਖ ਨ ਕਬਹੀ ਬਿਨਸੈ ਜਾਵੈ, ਨਿਤ ਦੇਵੈ ਚੜੈ ਸਵਾਇਆ। ਕਹਿੰਦੇ ਉਹ ਅਕਾਲ ਪੁਰਖ ਕਦੇ ਬਿਨਸਦਾ ਨਹੀਂ ਹੈਗਾ। ਕਹਿੰਦੇ ਨਾ ਉਹ ਜੰਮਦਾ ਨਾ ਉਹ ਮਰਦਾ, ਤੇ ਕਹਿੰਦੇ ਉਹਦਾ ਜਿਹੜਾ ਦਿੱਤਾ ਹੋਇਆ ਦਾਨ ਆ ਉਹ ਹਮੇਸ਼ਾ ਵੱਧਦਾ ਹੀ ਜਾਂਦਾ। ਕਹਿੰਦੇ ਉਹਦੀਆਂ ਦਾਤਾਂ ਵੱਧਦੀਆਂ ਹੀ ਜਾਂਦੀਆਂ ਨੇ। ਨਾਨਕ ਸੰਤ ਸੰਤ ਹਰ ਏਕੋ, ਜਪ ਹਰ ਹਰ ਨਾਮ ਸੁਹੰਦੀ। ਨਾਨਕ ਜੀ ਕਹਿੰਦੇ ਨੇ ਵੀ ਜੋ ਜਪ ਜਪ ਕੇ ਸੰਤ ਬਣੇ ਨੇ, ਉਹ ਸੰਤ ਤੇ ਹਰੀ ਇੱਕ ਹੋ ਜਾਂਦੇ ਨੇ, ਉਹਨਾਂ ਵਿੱਚ ਕੋਈ ਫਿਰ ਭੇਦ ਨਹੀਂ ਰਹਿੰਦਾ। ਕਹਿੰਦੇ ਹਰੀ ਦਾ ਨਾਮ ਜਪ ਜਪ ਕੇ ਜੀਵ ਇਸਤਰੀ ਫਿਰ ਸ਼ੋਭਾ ਪਾਉਂਦੀ ਆ। ਹਰ ਰਾਮ ਰਾਮ ਮੇਰੇ ਬਾਬੁਲਾ, ਪਿਰ ਮਿਲ ਧਨ ਵੇਲ ਬਦੰਦੀ। ਕਹਿੰਦੇ ਹੇ ਮੇਰੇ ਬਾਬੁਲਾ, ਕਹਿੰਦੇ ਜਦੋਂ ਜੀਵ ਇਸਤਰੀ ਦਾ ਪਰਮਾਤਮਾ ਦੇ ਨਾਲ ਮੇਲ ਹੁੰਦਾ, ਫਿਰ ਨਾਮ ਸਿਮਰਨ ਦੀ ਕਹਿੰਦੇ ਉਹਦੀ ਜਿਹੜੀ ਹੈਗੀ ਆ ਕਮਾਈ ਵੱਧਦੀ ਜਾਂਦੀ ਆ, ਵੱਧਦੀ ਜਾਂਦੀ ਆ। ਇਸ ਤਰ੍ਹਾਂ ਉਹਦੀ ਨਾਮ ਧਨ ਦੀ ਵੇਲ ਵੀ ਵੱਧਦੀ ਜਾਂਦੀ ਆ। ਸ੍ਰੀ ਰਾਗ ਮਹੱਲਾ ਪੰਜਵਾਂ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਪਿਆਰਿਆ ਜੀਉ ਮਿੱਤਰਾ, ਗੋਬਿੰਦ ਨਾਮ ਸਮਾਲੇ। ਮਨ ਪਿਆਰਿਆ ਜੀ ਮਿੱਤਰਾ, ਹਰ ਨਿਬਹਿ ਤੇਰੇ ਨਾਲੇ।
ਕਹਿੰਦੇ ਹੇ ਮੇਰੇ ਪਿਆਰੇ ਮਨ, ਹੇ ਮੇਰੇ ਪਿਆਰੇ ਮਨ ਮਿੱਤਰ, ਉਸ ਪਰਮਾਤਮਾ ਦਾ ਨਾਮ ਹਮੇਸ਼ਾ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖ। ਕਹਿੰਦੇ ਇਹ ਪਰਮਾਤਮਾ ਦਾ ਨਾਮ ਹੀ ਆ ਜਿਹੜਾ ਤੇਰੇ ਨਾਲ ਸਦਾ ਸਹਾਈ ਹੁੰਦਾ, ਸਦਾ ਤੇਰੇ ਨਾਲ ਹੀ ਰਹਿੰਦਾ। ਕਹਿੰਦੇ ਜਿਸ ਤਰ੍ਹਾਂ ਆਪਾਂ ਗੁਰਬਾਣੀ ਚ ਆਉਂਦਾ ਵੀ ਆ ਨਾ ਵੀ ਜਿਹੜਾ ਇਹ ਉਸ ਤਰ੍ਹਾਂ ਦਾ ਧਨ ਆ ਜਿਹਨੂੰ ਕੋਈ ਚੁਰਾ ਨਹੀਂ ਸਕਦਾ, ਇਹਨੂੰ ਪਾਣੀ ਰੋੜ ਕੇ ਨਹੀਂ ਲਿਜਾ ਸਕਦਾ, ਇਹਨੂੰ ਅੱਗ ਸਾੜ ਨਹੀਂ ਸਕਦੀ, ਇਹਨੂੰ ਚੋਰ ਚੋਰੀ ਨਹੀਂ ਕਰ ਸਕਦਾ। ਇਹ ਧਨ ਇੱਦਾਂ ਦਾ ਕਿ ਤੇਰੇ ਨਾਲ ਹੀ ਨਿਭਣਾ ਅੰਤ ਤੱਕ। ਸੰਗ ਸਹਾਈ ਹਰ ਨਾਮ ਧਿਆਈ, ਬਿਰਥਾ ਕੋਇ ਨਾ ਜਾਏ। ਕਹਿੰਦੇ ਇਹ ਪਰਮਾਤਮਾ ਦਾ ਨਾਮ ਧਿਆ, ਇਹ ਤੇਰੇ ਹਮੇਸ਼ਾ ਹੀ ਕਹਿੰਦੇ ਨਾਲ ਸਹਾਈ ਬਣਨਾ ਹੈਗਾ, ਤੇ ਜੋ ਜਪਿਆ ਉਹਦਾ ਨਾਂ ਇਹ ਕਦੇ ਬਿਰਥਾ ਨਹੀਂ ਜਾਂਦਾ। ਇਹ ਘਾਲਣਾ ਕੀਤੀ ਪਰਮਾਤਮਾ ਕਦੇ ਬਿਰਥੀ ਨਹੀਂ ਜਾਣ ਦਿੰਦਾ, ਇੱਕ ਤਿਲ ਜਿੰਨੀ ਵੀ ਨਹੀਂ। ਸਾਰੀ ਆਪਣੀ ਇਹਦਾ ਇਹਦਾ ਫਲ ਮਿਲਦਾ ਹੀ ਮਿਲਦਾ। ਮਨ ਚਿੰਦੇ ਸੇਈ ਫਲ ਪਾਵੈ, ਚਰਨ ਕਮਲ ਚਿਤ ਲਾਏ। ਕਹਿੰਦੇ ਜੋ ਪਰਮਾਤਮਾ ਦੇ ਉਸ ਕਮਲਾਂ ਵਰਗੇ ਚਰਨਾਂ ਦੇ ਨਾਲ ਧਿਆਨ ਜੋੜਦਾ, ਆਪਣੇ ਮਨ ਦੇ ਜਿਹੜੇ ਸਾਰੇ ਇੱਛਾਵਾਂ ਨੇ ਪੂਰੀਆਂ ਕਰ ਲੈਂਦਾ। ਜਲ ਥਲ ਪੂਰ ਰਿਹਾ ਬਨਵਾਰੀ, ਘਟ ਘਟ ਨਦਰ ਨਿਹਾਲੇ। ਉਹ ਕਹਿੰਦੇ ਪਰਮਾਤਮਾ ਜਲ ਵਿੱਚ ਵੀ, ਧਰਤੀ ਤੇ ਵੀ, ਹਰ ਇੱਕ ਜਗ੍ਹਾ ਤੇ ਵਿਆਪਕ ਆ, ਹਰ ਇੱਕ ਘਟ ਘਟ ਦੇ ਵਿੱਚ ਵਿਆਪਕ ਆ ਤੇ ਹਰ ਇੱਕ ਦੇ ਉੱਪਰ ਆਪਣੀ ਕਿਰਪਾ ਦੀ ਦ੍ਰਿਸ਼ਟੀ ਰੱਖਦਾ। ਨਾਨਕ ਸਿੱਖ ਦੇ ਮਨ ਪ੍ਰੀਤਮ ਸਾਧ ਸੰਗ ਭਰਮ ਜਾਲੇ। ਨਾਨਕ ਜੀ ਆਪ ਕਹਿੰਦੇ ਆ, ਮਨ ਨੂੰ ਸਿੱਖਿਆ ਦਿੰਦੇ ਨੇ ਕਿ ਉਸ ਪ੍ਰੀਤਮ ਦੀ ਸਾਧ ਸੰਗਤ ਦੇ ਵਿੱਚ ਸਾਰੇ ਜਿਹੜੇ ਭਰਮ ਨੇ ਉਹ ਜਾਲੇ ਜਾਂਦੇ ਨੇ, ਸਾਰੀਆਂ ਜਿਹੜੇ ਭਰਮ ਨੇ ਉਹ ਖਤਮ ਹੋ ਜਾਂਦੇ ਨੇ। ਮਨ ਪਿਆਰਿਆ ਜੀ ਮਿੱਤਰਾ, ਹਰ ਬਿਨ ਝੂਠ ਪਸਾਰੇ। ਮਨ ਪਿਆਰਿਆ ਜੀਓ ਮਿੱਤਰਾ, ਬਿਖ ਸਾਗਰ ਸੰਸਾਰੇ। ਫਿਰ ਕਹਿੰਦੇ ਹੇ ਮੇਰੇ ਪਿਆਰੇ ਮਨ, ਹੇ ਮੇਰੇ ਮਿੱਤਰ ਪਿਆਰੇ ਮਨ, ਹਰੀ ਦੇ ਨਾਮ ਤੋਂ ਬਿਨਾਂ ਸਾਰੇ ਜਿਹੜੇ ਪਸਾਰੇ ਨੇ ਝੂਠੇ ਨੇ। ਇਹ ਜਿਹੜਾ ਸੰਸਾਰ ਆ ਇਹ ਤਾਂ ਮਾਇਆ ਦਾ ਜ਼ਹਿਰ ਹੈਗਾ ਭਰਿਆ ਹੋਇਆ। ਚਰਨ ਕਮਲ ਕਰ ਬੋਹਿਥ, ਕਰਤੇ ਸਹਸਾ ਦੂਖ ਨ ਵਿਆਪੈ। ਕਹਿੰਦੇ ਪਰਮਾਤਮਾ ਦੇ ਉਸ ਕਮਲ ਵਰਗੇ ਚਰਨਾਂ ਨੂੰ ਕਹਿੰਦੇ ਇਸ ਸੰਸਾਰ ਤੋਂ ਤਰਨ ਲਈ ਜਹਾਜ਼ ਬਣਾ ਲੈ, ਫਿਰ ਤੈਨੂੰ ਕੋਈ ਦੁੱਖ ਨਹੀਂ ਹੋਊਗਾ। ਗੁਰ ਪੂਰਾ ਭੇਟੈ ਵਡਭਾਗੀ, ਆਠ ਪਹਿਰ ਪ੍ਰਭ ਜਾਪੈ।
ਫਿਰ ਕਹਿੰਦੇ ਜਿਹੜੇ ਵੱਡੇ ਭਾਗਾਂ ਵਾਲੇ ਨੇ, ਕਹਿੰਦੇ ਉਹਨਾਂ ਨੂੰ ਗੁਰੂ ਦਾ ਮਿਲਾਪ ਹੁੰਦਾ ਤੇ ਫਿਰ ਉਹ ਅੱਠੇ ਪਹਿਰ ਪ੍ਰਭੂ ਦਾ ਨਾਮ ਜਪਦੇ ਨੇ। ਆਦਿ ਜੁਗਾਦੀ ਸੇਵਕ ਸੁਆਮੀ ਭਗਤਾਂ ਨਾਮ ਆਧਾਰੇ। ਕਹਿੰਦੇ ਸ਼ੁਰੂ ਤੋਂ ਹੀ ਲੈ ਕੇ ਸਾਰੇ ਯੁੱਗਾਂ ਦੇ ਵਿੱਚ ਕਹਿੰਦੇ ਜਿਹੜਾ ਪਰਮਾਤਮਾ ਉਹ ਆਪਣੇ ਜਿਹੜੇ ਹੈਗੇ ਨੇ ਭਗਤ, ਉਹਨਾਂ ਦਾ ਰਾਖਾ ਬਣਿਆ ਹੋਇਆ ਤੇ ਪਰਮਾਤਮਾ ਦਾ ਨਾਮ ਹੀ ਭਗਤਾਂ ਨੂੰ ਸਹਾਰਾ ਹੈ। ਨਾਨਕ ਸਿੱਖ ਦੇ ਮਨ ਪ੍ਰੀਤਮ ਬਿਨ ਹਰ ਝੂਠ ਪਸਾਰੇ। ਗੁਰੂ ਨਾਨਕ ਜੀ ਸਿੱਖਿਆ ਦਿੰਦੇ ਨੇ ਮਨ ਨੂੰ, ਕਹਿੰਦੇ ਵੀ ਉਸ ਪਰਮਾਤਮਾ ਤੋਂ ਬਿਨਾਂ ਬਾਕੀ ਸਾਰੇ ਝੂਠ ਦੇ ਪਸਾਰੇ ਨੇ ਸੰਸਾਰ ਵਿੱਚ, ਬਸ ਉਹਦਾ ਨਾਮ ਹੀ ਇੱਕ ਸੱਚਾ। ਮਨ ਪਿਆਰਿਆ ਜੀਉ ਮਿੱਤਰਾ ਹਰ ਲੱਦੇ ਖੇਪ ਸਬਲੀ। ਮਨ ਪਿਆਰਿਆ ਜੀਉ ਮਿੱਤਰਾ ਹਰ ਦਰ ਨਿਹਚਲ ਮੱਲੀ। ਕਹਿੰਦੇ ਹੇ ਮੇਰੇ ਪਿਆਰੇ ਮਨ, ਹੇ ਮੇਰੇ ਮਿੱਤਰ ਮਨ, ਕਹਿੰਦੇ ਉਹ ਕਹਿੰਦੇ ਮਤਲਬ ਇਕੱਠੀ ਕਰ ਸਾਰੀ ਜਿਹੜੀ ਹੈਗੀ ਆ ਵਸਤੂ, ਸਾਰਾ ਜਿਹੜਾ ਇੱਕ ਤਰ੍ਹਾਂ ਦਾ ਜਿਹੜਾ ਨਫਾ ਜਿਹਦੇ ਤੈਨੂੰ ਮਿਲਣਾ ਉਹ ਹੈ ਪਰਮਾਤਮਾ ਦਾ ਨਾਮ। ਕਹਿੰਦੇ ਉਹ ਮਤਲਬ ਚੀਜ਼ ਵਾਸਤੇ ਇਕੱਠੀ ਕਰ ਜਿਹਦੇ ਨਾਲ ਤੈਨੂੰ ਨਫਾ ਹੋਊਗਾ, ਉਹ ਹੈਗੀ ਨਫੇ ਵਾਲੀ ਜਿਹੜੀ ਹੈਗੀ ਆ ਵਪਾਰ, ਉਹ ਹੈਗਾ ਪਰਮਾਤਮਾ ਦਾ ਨਾਮ। ਫਿਰ ਕਹਿੰਦੇ ਵੀ ਇਹਦੇ ਨਾਲ ਵੀ ਫਿਰ ਪਰਮਾਤਮਾ ਦੇ ਦਰ 'ਤੇ ਤੂੰ ਉਹ ਸਥਾਨ ਪਾ ਲਏਗਾ ਜੋ ਨਿਹਚਲ ਹੈ, ਜੋ ਕਦੇ ਮਤਲਬ ਉਹਨੇ ਹਿੱਲਣਾ ਨਹੀਂ ਗਾ, ਵੀ ਪੱਕਾ ਟਿਕਾਣਾ ਪਰਮਾਤਮਾ ਦੇ ਦਰ 'ਤੇ ਪਾ ਲਏਗਾ। ਫਿਰ ਜਿਹੜੀ ਜਨਮ ਮਰਨ ਦਾ ਚੱਕਰ ਆ ਉਹ ਕੱਟ ਹੋ ਜਾਊਗਾ। ਹਰ ਦਰ ਸੇਵੇ ਅਲਖ ਅਪੇਵੇ ਨਿਹਚਲ ਆਸਣ ਪਾਇਆ। ਤਹ ਜਨਮ ਨ ਮਰਨ ਨ ਆਵਣ ਜਾਣਾ ਸੰਸਾ ਦੂਖ ਮਿਟਾਇਆ। ਫਿਰ ਕਹਿੰਦੇ ਜੋ ਹਰੀ ਦੇ ਦਰ ਦੇ ਸੇ ਸੇਵਕ ਬਣ ਜਾਂਦੇ ਨੇ, ਫਿਰ ਕਹਿੰਦੇ ਉਹ ਉਸ ਅਦ੍ਰਿਸ਼ਟ ਪਰਮਾਤਮਾ ਨੂੰ ਜਿਹਦਾ ਕਿਸੇ ਨੇ ਭੇਦ ਨਹੀਂ ਪਾਇਆ, ਜੋ ਨਿਹਚਲ ਆ, ਉੱਥੇ ਕਹਿੰਦੇ ਉਸ ਜੀਵ ਦਾ ਵੀ ਨਿਹਚਲ ਆਸਣ ਬਣ ਜਾਂਦਾ। ਉੱਥੋਂ ਫਿਰ ਜਨਮ ਮਰਨ ਖਤਮ ਹੋ ਜਾਂਦਾ, ਸਾਰੇ ਦੁੱਖ ਖਤਮ ਹੋ ਜਾਂਦੇ ਨੇ, ਸਾਰਾ ਕੁਛ ਪਰਮਾਤਮਾ ਦੇ ਨਾਮ ਤੋਂ ਹੀ ਮਿਲਦਾ, ਉਹਦੀ ਰਹਿਮਤ ਵੀ ਅਤੇ ਉਹਦੇ ਨਾਮ ਦੀ ਕਮਾਈ ਵੀ। ਚਿੱਤਰ ਗੁਪਤ ਕਾ ਕਾਗਦ ਫਾਰਿਆ ਜਮਦੂਤਾਂ ਕਛੂ ਨਾ ਚੱਲੀ। ਫਿਰ ਕਹਿੰਦੇ ਵੀ ਉਹ ਜੀਵ ਜੋ ਪਰਮਾਤਮਾ ਦਾ ਜਿਹਨੇ ਨਾਮ ਜਪਿਆ ਹੁੰਦਾ, ਇਹ ਰਾਸ ਪੂੰਜੀ ਇਕੱਠੀ ਕੀਤੀ ਹੁੰਦੀ ਆ, ਕਹਿੰਦੇ ਜਿਹੜਾ ਉਹਦੇ ਲੇਖੇ ਦਾ ਚਿੱਤਰਗੁਪਤ ਨੇ ਕਹਿੰਦੇ ਵੀ ਬਣਾਇਆ ਹੁੰਦਾ ਹਿਸਾਬ ਕਿਤਾਬ, ਉਹ ਕਾਗਜ਼ ਜਮਦੂਤ ਪਾੜ ਦਿੰਦੇ ਨੇ, ਕਿਉਂਕਿ ਉਹਨਾਂ ਦਾ ਕੋਈ ਲੇਖਾ ਰਹਿੰਦਾ ਹੀ ਨਹੀਂ ਗਾ, ਲੇਖੇ ਸਾਰੇ ਉਹਨਾਂ ਦੇ ਪੂਰੇ ਹੋ ਜਾਂਦੇ ਨੇ ਜੀਂਦਿਆਂ ਜੀ। ਚਿੱਤਰਗੁਪਤ ਕਹਿੰਦੇ ਨੇ ਵੀ ਉਹ ਚਿੱਤਰ ਜਿਹੜੇ ਗੁਪਤ ਰੂਪ ਵਿੱਚ ਲਿਖੇ ਜਾਂਦੇ ਨੇ, ਜਿੱਦਾਂ ਆਪਾਂ ਬਹੁਤ ਵਾਰ ਸੁਣਦੇ ਹਾਂ ਚਿੱਤਰਗੁਪਤ ਕਹਿੰਦੇ।
ਵੀ ਇਹ ਉਹ ਸੰਸਕਾਰ ਨੇ ਜਿਹੜੇ ਸਾਡੇ ਅੰਦਰ ਗੁਪਤ ਰੂਪ ਵਿੱਚ ਚਿੱਤਰੇ ਜਾਂਦੇ ਨੇ, ਜਿਨ੍ਹਾਂ ਦਾ ਸਾਨੂੰ ਨਹੀਂ ਪਤਾ, ਪਰ ਇਹਦਾ ਸਾਰਾ ਲੇਖਾ ਜੋਖਾ ਦਰਗਾਹ ਦੇ ਵਿੱਚ ਹੁੰਦਾ। ਨਾਨਕ ਸਿੱਖ ਦੇ ਮਨ ਪ੍ਰੀਤਮ, ਹਰ ਲੱਦੇ ਖੇਪ ਸਬਲੀ। ਮਨ ਪਿਆਰਿਆ ਜੀਉ ਮਿੱਤਰਾ, ਕਰ ਸੰਤਾਂ ਸੰਗ ਨਿਵਾਸੋ। ਕਹਿੰਦੇ ਹੇ ਮੇਰੇ ਪਿਆਰੇ ਜੇ ਮਨ ਮਿੱਤਰ, ਕਹਿੰਦੇ ਸੰਤਾਂ ਦੇ ਸੰਗ ਨਿਵਾਸ ਕਰਿਆ ਕਰ, ਕਿਉਂਕਿ ਉੱਥੇ ਫਿਰ ਨਾਮ ਦੀ ਗੱਲ ਹੁੰਦੀ ਆ। ਮਨ ਪਿਆਰਿਆ ਜੀਉ ਮਿੱਤਰਾ, ਹਰ ਨਾਮ ਜਪਤ ਪਰਗਾਸੋ। ਕਹਿੰਦੇ ਹੇ ਮੇਰੇ ਮਿੱਤਰ ਮਨ, ਕਹਿੰਦੇ ਹਰੀ ਦਾ ਨਾਮ ਜਪਿਆ ਕਰ, ਇਹਦੇ ਨਾਲ ਆਤਮਿਕ ਜੀਵਨ ਦਾ ਪ੍ਰਕਾਸ਼ ਹੋ ਜਾਂਦਾ। ਸਿਮਰ ਸੁਆਮੀ ਸੁਖੋ ਗਾਮੀ, ਇੱਛ ਸਗਲ ਪੁੰਨੀਆਂ। ਕਹਿੰਦੇ ਉਸ ਸੁਆਮੀ ਨੂੰ ਸਿਮਰਿਆ ਕਰ ਜੋ ਸੁੱਖਾਂ ਦਾ ਸੁੱਖ ਦੇਣ ਵਾਲਾ ਹੈ, ਫਿਰ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਪੁਰਵੇ ਕਮਾਏ ਸ੍ਰੀ ਰੰਗ ਪਾਏ, ਹਰ ਮਿਲੈ ਚਿਰੀ ਵਿਛੁੰਨਿਆ। ਕਹਿੰਦੇ ਫਿਰ ਜਿਹਦੇ ਪੂਰਬਲੇ ਕਰਮਾਂ ਦੇ ਵਿੱਚ ਲਿਖਿਆ ਹੈ ਕਿ ਵੀ ਪਰਮਾਤਮਾ ਦੇ ਨਾਲ ਮਿਲਾਪ ਹੋਣਾ, ਫਿਰ ਉਹਨਾਂ ਦਾ ਉਸ ਚਿਰਾਂ ਤੋਂ ਵਿਛੜੇ ਹੋਏ ਪਰਮਾਤਮਾ ਦੇ ਨਾਲ ਮੇਲ ਹੁੰਦਾ। ਅੰਤਰ ਬਾਹਰ ਸਰਬਤ ਰਵਿਆ, ਮਨ ਉਪਜਿਆ ਵਿਸਆਸੋ। ਫਿਰ ਕਹਿੰਦੇ ਜਦੋਂ ਜੀਵ ਗੁਰੂ ਦੀ ਸ਼ਰਨ ਪੈਂਦਾ, ਫਿਰ ਕਹਿੰਦੇ ਉਹਨੂੰ ਇਹ ਵਿਸ਼ਵਾਸ ਹੋ ਜਾਂਦਾ ਕਿ ਪਰਮਾਤਮਾ ਸਾਰੀ ਜਗ੍ਹਾ 'ਤੇ ਹੈ, ਅੰਦਰ ਬਾਹਰ ਹਰ ਇੱਕ ਜਗ੍ਹਾ 'ਤੇ ਕਹਿੰਦੇ ਪਰਮਾਤਮਾ ਵਿਆਪਕ ਆ। ਨਾਨਕ ਸਿੱਖ ਦੇ ਮਨ ਪ੍ਰੀਤਮ, ਕਰ ਸੰਤਾਂ ਸੰਗ ਨਿਵਾਸੋ। ਨਾਨਕ ਜੀ ਫਿਰ ਆਪਣੇ ਜੀਵ ਨੂੰ ਕਹਿੰਦੇ ਨੇ ਕਿ ਆਪਣੇ ਮਨ ਨੂੰ ਸਿੱਖਿਆ ਦੇ ਕਿ ਸੰਤਾਂ ਦੇ ਸੰਗ ਨਿਵਾਸ ਕਰ, ਕਿਉਂਕਿ ਸੰਤਾਂ ਦੇ ਸੰਗ ਨਿਵਾਸ ਕਰਿਆਂ ਪਰਮਾਤਮਾ ਦੇ ਨਾਮ ਸਿਮਰਨ ਦੀ ਲਾਗ ਲੱਗ ਜੂਗੀ। ਮਨ ਪਿਆਰਿਆ ਜੀਉ ਮਿੱਤਰਾ, ਹਰ ਪ੍ਰੇਮ ਭਗਤ ਮਨ ਲੀਨਾ। ਕਹਿੰਦੇ ਹੇ ਮੇਰੇ ਪਿਆਰੇ ਮਨ, ਹੇ ਮੇਰੇ ਮਿੱਤਰ ਮਨ, ਜਿਹੜੀ ਹਰੀ ਦੀ ਭਗਤੀ ਆ ਉਹਦੇ ਵਿੱਚ ਮਨ ਲਾਇਆ ਕਰ। ਮਨ ਪਿਆਰਿਆ ਜੀਉ ਮਿੱਤਰਾ, ਹਰ ਜਲ ਮਿਲ ਜੀਵੈ ਮੀਨਾ। ਕਹਿੰਦੇ ਜਿਸ ਤਰ੍ਹਾਂ ਮੱਛੀ ਪਾਣੀ ਦੇ ਵਿੱਚ ਕਹਿੰਦੇ ਰਹਿ ਕੇ ਰਹਿੰਦੀ ਆ, ਇਸ ਤਰ੍ਹਾਂ ਹੀ ਕਹਿੰਦੇ ਤੂੰ ਪਰਮਾਤਮਾ ਦੇ ਨਾਮ ਰੂਪੀ ਜਲ ਦੇ ਨਾਲ ਪਿਆਰ ਪਾ। ਹਰ ਪੀ ਆਘਾਨੇ ਅੰਮ੍ਰਿਤ ਬਾਨੇ, ਸਰਬ ਸੁਖਾ ਮਨ ਵੁਠੇ।
ਕਹਿੰਦੇ ਜੋ ਜੀਵ ਕਹਿੰਦੇ ਅੰਮ੍ਰਿਤ ਬਾਣੀ, ਅੰਮ੍ਰਿਤ ਬਾਣੀ ਨੂੰ ਕਹਿੰਦੇ ਪੀਂਦੇ ਨੇ, ਅੰਮ੍ਰਿਤ ਬਾਣੀ ਦਾ ਰਸ ਲੈਂਦੇ ਨੇ, ਤੇ ਫਿਰ ਮਾਇਆ ਦੇ ਵੱਲੋਂ ਕਹਿੰਦੇ ਉਹ ਤ੍ਰਿਪਤ ਹੋ ਜਾਂਦੇ ਨੇ। ਕਹਿੰਦੇ ਉਹਨਾਂ ਦੇ ਮਨ ਦੇ ਵਿੱਚ ਸਾਰੇ ਹੀ ਸੁੱਖ ਆ ਕੇ ਵਸ ਜਾਂਦੇ ਨੇ। ਸ੍ਰੀ ਧਰ ਪਾਏ ਮੰਗਲ ਗਾਏ, ਇਛ ਪੁੰਨੀ ਸਤਿਗੁਰ ਤੁਠੇ। ਜਦੋਂ ਕਹਿੰਦੇ ਸਤਿਗੁਰ ਸਾਡੇ ਤੇ ਕਹਿੰਦੇ ਦਿਆਲ ਹੁੰਦਾ, ਤਾਂ ਫਿਰ ਅਸੀਂ ਕਹਿੰਦੇ ਪਰਮਾਤਮਾ ਦੇ ਨਾਮ ਦੇ ਸੋਹਲੇ ਗਾਉਂਦੇ ਹਾਂ ਤੇ ਅਸੀਂ ਪਰਮਾਤਮਾ ਨੂੰ ਪਾ ਲੈਂਦੇ ਹਾਂ। ਲੜ ਲੀਨੇ ਲਾਏ ਨੌ ਨਿਧ ਪਾਏ, ਨਾਉ ਸਰਬਸ ਠਾਕੁਰ ਦੀਨਾ। ਕਹਿੰਦੇ ਜਦੋਂ ਪਰਮਾਤਮਾ ਜੀਵ ਨੂੰ ਆਪਣੇ ਲੜ ਲਾ ਲੈਂਦਾ ਤੇ ਆਪਣਾ ਨਾਂ ਦੇ ਦਿੰਦਾ, ਤਾਂ ਫਿਰ ਕਹਿੰਦੇ ਉਹ ਜੀਵ ਦੁਨੀਆ ਦੀਆਂ ਨੌ ਨਿਧੀਆਂ ਹੀ ਪਾ ਲੈਂਦਾ। ਜੇ ਨੌ ਖਜ਼ਾਨੇ ਦੁਨੀਆ ਦੇ ਵੱਡੇ ਗਿਣੇ ਜਾਂਦੇ ਨੇ, ਜਿਹੜਾ ਨਾਮ ਧਨ ਆ ਉਹ ਸਭ ਤੋਂ ਉੱਪਰ ਆ। ਕਹਿੰਦੇ ਵੀ ਉਹ ਨੌ ਨਿਧੀਆਂ ਪਾ ਲੈਂਦਾ ਜਦੋਂ ਨਾਮ ਪਾ ਲੈਂਦਾ। ਨਾਨਕ ਸਿੱਖ ਸੰਤ ਸਮਝਾਈ, ਹਰ ਪ੍ਰੇਮ ਭਗਤ ਮਨ ਲੀਨਾ। ਹਾਂਜੀ, ਨਾਨਕ ਜੀ ਕਹਿੰਦੇ ਨੇ ਕਿ ਸੰਤਾਂ ਦੀ ਸੰਗਤ ਵਿੱਚ ਰਹਿ, ਤੇ ਜੇ ਸੰਤਾਂ ਦੀ ਸੰਗਤ ਵਿੱਚ ਰਹੇਗਾ ਤਾਂ ਉਸ ਪਰਮਾਤਮਾ ਦੀ ਭਗਤੀ ਵਿੱਚ ਤੇਰਾ ਮਨ ਲੀਨ ਰਹੂਗਾ। ਆਪਣੇ ਮਨ ਨੂੰ ਕਹਿੰਦੇ ਨੇ, ਜੀਵ ਦੇ ਮਨ ਨੂੰ, ਵੀ ਸੰਤਾਂ ਦੀ ਸੰਗਤ ਵਿੱਚ ਰਹਿ ਤੇ ਸੰਤਾਂ ਦੀ ਸੰਗਤ ਦੇ ਵਿੱਚ ਰਿਹਾਂ ਤੇਰਾ ਮਨ ਉਸ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਰਹੂਗਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਮੇਰੀ ਝੋਲੀ ਪਾਉਣੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਨੂੰ ਬਖਸ਼ ਦਿਓ ਜੀ। ਅੱਗੇ ਤੋਂ ਸੁਮੱਤ ਬਖਸ਼ਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।